ਅ, amritsar ਕਮਿਸ਼ਨ ਦੇ ਥਾਣਾ ਸਦਰ ਵਿਖੇ ਅ, ਚੌਂਕੀ ਵਿਜੇ ਨਗਰ ਚੌਵੀ ਤਰੀਕ ਦੀ ਰਾਤ ਨੂੰ ਕਰੀਬ ਸਾਢੇ ਨੌ ਵਜੇ ਇੱਕ ਵਾਰਦਾਤ ਹੋਈ ਸੀ, ਜਿਸ ਵਿੱਚ ਸਿਧਾਰਥ ਮਹਾਜਨ, ਜੋ ਕਿ ਗੋਕੁਲ ਐਵਨਿਊ ਦਾ ਰਹਿ ਰਹਿਣ ਵਾਲਾ, ਉਹ ਐਕਟਿਵਾ 'ਤੇ ਆਪਣੀ ਵਾਈਫ ਦੇ ਨਾਲ ਕਿਤੋਂ ਬਾਹਰੋਂ ਆਪਣੇ ਘਰ ਜਦੋਂ ਪਹੁੰਚਦੇ ਨੇ, ਤਾਂ ਘਰ ਦੇ ਬਾਹਰ ਜਦੋਂ ਐਕਟਿਵਾ ਅੰਦਰ ਜਾਣ ਲਈ ਐਂਟਰ ਕਰਨ ਦੀ ਕੋਸ਼ਿਸ਼ ਕਰਦੇ ਹਨ, ਤਾਂ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ 'ਤੇ ਆਉਂਦੇ ਹਨ ਅਤੇ ਸਿਧਾਰਥ ਮਹਾਜਨ, ਇਹਨਾਂ ਦੀ ਵਾਈਫ ਜੋ ਕਿ ਉਸ ਸਮੇਂ ਉਹਨਾਂ ਦੇ ਨਾਲ ਹੀ ਸੀ, ਉਹਨਾਂ ਕੋਲੋਂ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਅਗਲੇ ਦਿਨ ਸਾਨੂੰ ਇਹ ਇਨਫੋਰਮੇਸ਼ਨ ਮਿਲਦੀ ਹੈ ਅਤੇ ਸਾਡੇ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ ਟੂ, ਚੌਂਤੀ ਆਈ ਪੀ ਸੀ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਸੀ। ਜਿਸ ਤੋਂ ਬਾਅਦ ਅ, ਸਾਡੀ ਪੁਲਿਸ ਪਾਰਟੀ ਨੇ ਬੜੀ ਹੀ ਮਿਹਨਤ ਦੇ ਨਾਲ ਕੁਛ ਹੀ ਦਿਨਾਂ ਦੇ ਵਿੱਚ ਅ, ਇਸ ਮੁਕੱਦਮੇ ਦਾ ਜੋ ਮੁੱਖ ਦੋਸ਼ੀ ਹੈ, ਜਿਸ ਦਾ ਨਾਮ ਰਕੇਸ਼ ਕੁਮਾਰ ਉਰਫ ਕੇਸ਼ਾ, ਜੋ ਕਿ ਐਨਮ ਸਿਨੇਮਾ ਦੀ ਬੈਕ ਸਾਈਡ ਦਾ ਰਹਿਣ ਵਾਲਾ ਵਾ, ਇਸ ਨੂੰ ਟਰੇਸ ਕਰ ਲਿਆ ਸੀ ਅਤੇ ਅ, ਅੱਜ ਅਸੀਂ ਅ, ਚਾਰ ਦਿਨ ਦੇ ਵਿੱਚ ਵਿੱਚ ਇਹ ਮੁਕੱਦਮਾ ਦਾ ਮੁੱਖ ਦੋਸ਼ੀ ਕੇਸ਼ਾ, ਇਸ ਨੂੰ ਅਰੈਸਟ ਕਰ ਲਿਆ ਵਾ ਅਤੇ ਇਸ ਕੋਲੋਂ ਜੋ ਪਰਸ ਖੋਹਿਆ ਗਿਆ ਸੀ, ਉਸ ਵਿੱਚ ਚਾਰ ਡਾਇਮੰਡ ਦੀਆਂ ਮੁੰਦਰੀਆਂ ਸਨ, ਇੱਕ ਮੋਬਾਇਲ ਫੋਨ ਸੀ ਅਤੇ ਅ, ਚਾਰੇ ਜਿਹੜੀਆਂ ਡਾਇਮੰਡ ਦੀਆਂ ਮੁੰਦਰੀਆਂ ਉਹ ਇਸ ਕੋਲੋਂ ਰਿਕਵਰ ਕਰ ਲਈਆਂ ਗਈਆਂ ਨੇ। ਜੋ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਹੈ, ਉਹ ਵੀ ਇਹਨਾਂ ਕੋਲੋਂ ਬਰਾਮਦ ਕਰ ਲਿਆ ਗਿਆ ਵਾ ਅਤੇ ਨਾਲ ਇਸ ਦਾ ਜੋ ਦੂਸਰਾ ਦੋਸ਼ੀ ਸੀ, ਜੋ ਉਸ ਸਮੇਂ ਮੋਟਰਸਾਈਕਲ ਚਲਾ ਰਿਹਾ ਸੀ, ਸਾਹਿਲ ਪੁੱਤਰ ਤਿਲਕ ਰਾਜ ਅ, ਉਰਫ ਸ਼ਿੰਦਾ, ਜੋ ਕਿ ਐਨਮ ਸਿਨੇਮਾ ਦੀ ਬੈਕ ਸਾਈਡ ਦਾ ਰਹਿਣ ਵਾਲਾ ਵਾ, ਇਹਨਾਂ ਦੋਨੋਂ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ ਵਾ ਅਤੇ ਜੋ ਅ, ਚਾਰ ਡਾਇਮੰਡ ਦੀਆਂ ਮੁੰਦਰੀਆਂ ਜਿਨ੍ਹਾਂ ਦੀ ਖੋਹ ਕੀਤੀ ਗਈ ਸੀ, ਉਹ ਸਾਰੀਆਂ ਬਰਾਮਦ ਕਰ ਲਈਆਂ ਗਈਆਂ ਨੇ। ਇਹ ਵੀ ਦੱਸਣਯੋਗ ਦੱਸਣਯੋਗ ਹੈ ਕਿ ਜੋ ਕੇਸ਼ਾ ਹੈ, ਇਹ ਪੇਸ਼ੇਵਰ ਕ੍ਰਿਮੀਨਲ ਹੈ। ਇਸ ਦੇ ਖਿਲਾਫ ਪਹਿਲਾਂ ਵੀ ਦਸ ਮੁਕੱਦਮੇ ਅਲੱਗ-ਅਲੱਗ ਲੁੱਟਾਂ ਖੋਹਾਂ ਦੇ, ਚੋਰੀਆਂ ਦੇ, ਸਨੈਚਿੰਗਾਂ ਦੇ ਦਰਜ ਨੇ। ਸੋ ਇੱਕ ਬੜਾ ਹੀ ਖੂੰਖਾਰ ਕ੍ਰਿਮੀਨਲ ਸੀਗਾ, ਜੋ ਕਿ ਅ, ਦੋ ਮਹੀਨੇ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਅਤੇ ਉਸਨੇ ਫੇਰ ਦੁਬਾਰਾ ਇੱਕ ਨਵੀਂ ਵਾਰਦਾਤ ਕੀਤੀ ਹੈ। ਸੋ ਇਸ ਦਾ ਹੁਣ ਅਸੀਂ ਰਿਮਾਂਡ ਲੈ ਕੇ ਦੋਨਾਂ ਕੋਲੋਂ ਅਗਲੇਰੀ ਪੁੱਛਗਿੱਛ ਕਰ ਕਰਾਂਗੇ ਅਤੇ ਇਹਨਾਂ ਵੱਲੋਂ ਹੋਰ ਵੀ ਵਾਰਦਾਤਾਂ ਕੀਤੀਆਂ ਹੋ ਸਕਦੇ ਨੇ, ਉਹਨਾਂ ਬਾਰੇ ਵੀ ਡਿਟੇਲ 'ਚ ਜਾਣਕਾਰੀ ਲਵਾਂਗੇ ਜੀ।
ਸਰ, ਇਹ ਲੁੱਟ
ਅ, ਇਹਨਾਂ ਵੱਲੋਂ ਜੋ ਇਹ ਵਾਰਦਾਤ ਆ, ਇਸ ਵਿੱਚ ਜੀ ਅ, ਦਾਤਰ ਵਗੈਰਾ ਦਾ ਵੀ ਇਸਤੇਮਾਲ ਕਰਦੇ ਸਨ ਅਤੇ ਅ, ਅ, ਹਜੇ ਤੱਕ ਦਾਤਰ ਦੀ ਰਿਕਵਰੀ ਨਹੀਂ ਹੋਈ, ਉਹਦੇ ਬਾਰੇ ਵੀ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ। ਅ, amritsar ਕਮਿਸ਼ਨ ਦੇ ਥਾਣਾ ਸਦਰ ਵਿਖੇ ਅ, ਚੌਂਕੀ ਵਿਜੇ ਨਗਰ ਚੌਵੀ ਤਰੀਕ ਦੀ ਰਾਤ ਨੂੰ ਕਰੀਬ ਸਾਢੇ ਨੌ ਵਜੇ ਇੱਕ ਵਾਰਦਾਤ ਹੋਈ ਸੀ, ਜਿਸ ਵਿੱਚ ਸਿਧਾਰਥ ਮਹਾਜਨ, ਜੋ ਕਿ ਗੋਕੁਲ ਐਵਨਿਊ ਦਾ ਰਹਿ ਰਹਿਣ ਵਾਲਾ, ਉਹ ਐਕਟਿਵਾ 'ਤੇ ਆਪਣੀ ਵਾਈਫ ਦੇ ਨਾਲ ਕਿਤੋਂ ਬਾਹਰੋਂ ਆਪਣੇ ਘਰ ਜਦੋਂ ਪਹੁੰਚਦੇ ਨੇ, ਤਾਂ ਘਰ ਦੇ ਬਾਹਰ ਜਦੋਂ ਐਕਟਿਵਾ ਅੰਦਰ ਜਾਣ ਲਈ ਐਂਟਰ ਕਰਨ ਦੀ ਕੋਸ਼ਿਸ਼ ਕਰਦੇ ਹਨ, ਤਾਂ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ 'ਤੇ ਆਉਂਦੇ ਹਨ ਅਤੇ ਸਿਧਾਰਥ ਮਹਾਜਨ, ਇਹਨਾਂ ਦੀ ਵਾਈਫ ਜੋ ਕਿ ਉਸ ਸਮੇਂ ਉਹਨਾਂ ਦੇ ਨਾਲ ਹੀ ਸੀ, ਉਹਨਾਂ ਕੋਲੋਂ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਅਗਲੇ ਦਿਨ ਸਾਨੂੰ ਇਹ ਇਨਫੋਰਮੇਸ਼ਨ ਮਿਲਦੀ ਹੈ ਅਤੇ ਸਾਡੇ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ ਟੂ, ਚੌਂਤੀ ਆਈਪੀਸੀ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਬੜੀ ਹੀ ਮਿਹਨਤ ਦੇ ਨਾਲ ਕੁਛ ਹੀ ਦਿਨਾਂ ਦੇ ਵਿੱਚ ਇਸ ਮੁਕੱਦਮੇ ਦਾ ਜੋ ਮੁੱਖ ਦੋਸ਼ੀ ਹੈ, ਜਿਸ ਦਾ ਨਾਮ ਰਕੇਸ਼ ਕੁਮਾਰ ਉਰਫ ਕੇਸ਼ਾ, ਜੋ ਕਿ ਐਨਮ ਸਿਨੇਮਾ ਦੀ ਬੈਕ ਸਾਈਡ ਦਾ ਰਹਿਣ ਵਾਲਾ ਵਾ, ਇਸ ਨੂੰ ਟਰੇਸ ਕਰ ਲਿਆ ਸੀ ਅਤੇ ਅੱਜ ਅਸੀਂ ਚਾਰ ਦਿਨ ਦੇ ਵਿੱਚ ਵਿੱਚ ਇਹ ਮੁਕੱਦਮਾ ਦਾ ਮੁੱਖ ਦੋਸ਼ੀ ਕੇਸ਼ਾ, ਇਸ ਨੂੰ ਅਰੈਸਟ ਕਰ ਲਿਆ ਵਾ ਅਤੇ ਇਸ ਕੋਲੋਂ ਜੋ ਪਰਸ ਖੋਹਿਆ ਗਿਆ ਸੀ, ਉਸ ਵਿੱਚ ਚਾਰ ਡਾਇਮੰਡ ਦੀਆਂ ਮੁੰਦਰੀਆਂ ਸਨ, ਇੱਕ ਮੋਬਾਇਲ ਫੋਨ ਸੀ ਅਤੇ ਚਾਰੇ ਜਿਹੜੀਆਂ ਡਾਇਮੰਡ ਦੀਆਂ ਮੁੰਦਰੀਆਂ ਉਹ ਇਸ ਕੋਲੋਂ ਰਿਕਵਰ ਕਰ ਲਈਆਂ ਗਈਆਂ ਨੇ। ਜੋ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਹੈ, ਉਹ ਵੀ ਇਹਨਾਂ ਕੋਲੋਂ ਬਰਾਮਦ ਕਰ ਲਿਆ ਗਿਆ ਵਾ ਅਤੇ ਨਾਲ ਇਸ ਦਾ ਜੋ ਦੂਸਰਾ ਦੋਸ਼ੀ ਸੀ, ਜੋ ਉਸ ਸਮੇਂ ਮੋਟਰਸਾਈਕਲ ਚਲਾ ਰਿਹਾ ਸੀ, ਸਾਹਿਲ ਪੁੱਤਰ ਤਿਲਕ ਰਾਜ ਉਰਫ ਸ਼ਿੰਦਾ, ਜੋ ਕਿ ਐਨਮ ਸਿਨੇਮਾ ਦੀ ਬੈਕ ਸਾਈਡ ਦਾ ਰਹਿਣ ਵਾਲਾ ਵਾ, ਇਹਨਾਂ ਦੋਨੋਂ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ ਵਾ ਅਤੇ ਜੋ ਚਾਰ ਡਾਇਮੰਡ ਦੀਆਂ ਮੁੰਦਰੀਆਂ ਜਿਨ੍ਹਾਂ ਦੀ ਖੋਹ ਕੀਤੀ ਗਈ ਸੀ, ਉਹ ਸਾਰੀਆਂ ਬਰਾਮਦ ਕਰ ਲਈਆਂ ਗਈਆਂ ਨੇ। ਇਹ ਵੀ ਦੱਸਣਯੋਗ ਦੱਸਣਯੋਗ ਹੈ ਕਿ ਜੋ ਕੇਸ਼ਾ ਹੈ, ਇਹ ਪੇਸ਼ੇਵਰ ਕ੍ਰਿਮੀਨਲ ਹੈ। ਇਸ ਦੇ ਖਿਲਾਫ ਪਹਿਲਾਂ ਵੀ ਦਸ ਮੁਕੱਦਮੇ ਅਲੱਗ-ਅਲੱਗ ਲੁੱਟਾਂ ਖੋਹਾਂ ਦੇ, ਚੋਰੀਆਂ ਦੇ, ਸਨੈਚਿੰਗਾਂ ਦੇ ਦਰਜ ਨੇ। ਸੋ ਇੱਕ ਬੜਾ ਹੀ ਖੂੰਖਾਰ ਕ੍ਰਿਮੀਨਲ ਸੀਗਾ, ਜੋ ਕਿ ਦੋ ਮਹੀਨੇ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਅਤੇ ਉਸਨੇ ਫੇਰ ਦੁਬਾਰਾ ਇੱਕ ਨਵੀਂ ਵਾਰਦਾਤ ਕੀਤੀ ਹੈ। ਸੋ ਇਸ ਦਾ ਹੁਣ ਅਸੀਂ ਰਿਮਾਂਡ ਲੈ ਕੇ ਦੋਨਾਂ ਕੋਲੋਂ ਅਗਲੇਰੀ ਪੁੱਛਗਿੱਛ ਕਰ ਕਰਾਂਗੇ ਅਤੇ ਇਹਨਾਂ ਵੱਲੋਂ ਹੋਰ ਵੀ ਵਾਰਦਾਤਾਂ ਕੀਤੀਆਂ ਹੋ ਸਕਦੀਆਂ ਨੇ, ਉਹਨਾਂ ਬਾਰੇ ਵੀ ਡਿਟੇਲ 'ਚ ਜਾਣਕਾਰੀ ਲਵਾਂਗੇ ਜੀ।
ਸਰ, ਇਹ ਲੁੱਟ।
ਇਹਨਾਂ ਵੱਲੋਂ ਜੋ ਇਹ ਵਾਰਦਾਤ ਆ, ਇਸ ਵਿੱਚ ਜੀ ਦਾਤਰ ਵਗੈਰਾ ਦਾ ਵੀ ਇਸਤੇਮਾਲ ਕਰਦੇ ਸਨ ਅਤੇ ਹਜੇ ਤੱਕ ਦਾਤਰ ਦੀ ਰਿਕਵਰੀ ਨਹੀਂ ਹੋਈ, ਉਹਦੇ ਬਾਰੇ ਵੀ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।